ਇਹ ਰੁਮਾਲ।
ਪੰਜਾਬ ਸਰਕਾਰ ਵੱਲੋਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਦੋ ਹਜ਼ਾਰ ਬਾਈ ਵਿੱਚ ਸ਼ੁਰੂ ਕੀਤੀਆਂ ਖੇਡਾਂ ਵਤਨ ਪੰਜਾਬ ਦੀਆਂ, ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨ ਲਈ ਜਿਹੜੇ ਸਰਕਾਰ ਵੱਲੋਂ ਵੱਡਾ ਉਪਰਾਲਾ ਕੀਤਾ ਗਿਆ ਤੇ ਅੱਜ ਜਿਹੜਾ ਮਸਾਲ ਮਾਰਚ ਆ ਉਹ ਨਾਭਾ ਦੇ ਵਿੱਚ ਪੁੱਜ ਰਿਹਾ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸਾਡੇ ਨੌਜਵਾਨ ਪਹੁੰਚੇ ਨੇ ਸਵਾਗਤ ਕਰਨ ਲਈ ਤੇ ਸੀਜ਼ਨ ਚੌਥਾ ਜਿਹੜਾ ਉਹ ਸ਼ੁਰੂ ਹੋਣ ਜਾ ਰਿਹਾ ਤੇ ਜਿਸ ਦਾ ਅੱਜ ਅਸੀਂ ਸਵਾਗਤ ਕਰ ਰਹੇ ਹਾਂ। ਤੇ ਤੁਸੀਂ ਦੇਖ ਰਹੇ ਹੋ ਕਿ ਮੀਂਹ ਵੀ ਬਹੁਤ ਜ਼ਿਆਦਾ ਜ਼ੋਰਾਂ ਤੇ ਆ, ਪਰ ਫਿਰ ਵੀ ਜਿਹੜੇ ਸਾਡੇ ਨੌਜਵਾਨ ਨੇ ਉਹਨਾਂ ਦੇ ਵਿੱਚ ਉਤਸ਼ਾਹ ਕਿ ਇਹਨਾਂ ਖੇਡਾਂ ਨੂੰ ਲੈ ਕੇ ਇੱਕ ਮਾਨ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਤੇ ਇਹਦੇ ਨਾਲ ਜਿਹੜੇ ਲੱਖਾਂ ਹੀ ਖਿਡਾਰੀ ਪੈਦਾ ਹੋਏ ਨੇ ਤੇ ਨੌਜਵਾਨਾਂ ਦਾ ਮੁੜ ਤੋਂ ਖੇਡਾਂ ਵੱਲ ਜਿਹੜਾ ਉਤਸ਼ਾਹ ਵਧਿਆ। ਅਸੀਂ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਅਤੇ ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਨੌਜਵਾਨ ਪੀੜ੍ਹੀ ਨੂੰ ਅੱਗੇ ਖੇਡਾਂ ਵੱਲ ਜਾਣ ਲਈ ਜਿਹੜਾ ਇਹ ਵੱਡਾ ਕਦਮ ਚੁੱਕਿਆ ਤੇ ਨੌਜਵਾਨਾਂ ਨੂੰ ਵੀ ਬੇਨਤੀ ਕਰਦੇ ਕਿ ਤੁਸੀਂ ਵੱਧ ਤੋਂ ਵੱਧ ਖੇਡਾਂ ਨਾਲ ਜੁੜੋ, ਕਿਉਂਕਿ ਪੰਜਾਬ ਸਰਕਾਰ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ ਜਿੱਥੇ ਖੇਡਾਂ ਵਤਨ ਪੰਜਾਬ ਦੇ ਸ਼ੁਰੂ ਕੀਤੀਆਂ ਗਈਆਂ ਨੇ, ਉੱਥੇ ਨਾਲ ਹੀ ਜਿਹੜੇ ਪੰਜਾਬ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪਿੰਡਾਂ ਦੇ ਵਿੱਚ ਨਵੇਂ ਖੇਡ ਗਰਾਊਂਡ ਬਣਾਏ ਜਾ ਰਹੇ ਨੇ ਤੇ ਨਾਭਾ ਹਲਕੇ ਦੇ ਵਿੱਚ ਵੀ ਸਾਡੇ ਤੀਹ ਖੇਡ ਗਰਾਊਂਡ ਜਿਹੜੇ ਨਵੇਂ ਬਣਾਏ ਜਾ ਰਹੇ ਨੇ ਪਿੰਡਾਂ ਦੇ ਵਿੱਚ। ਅੱਜ ਇਹ ਵੱਡਾ ਉਪਰਾਲਾ, ਕਿਉਂਕਿ ਜਦੋਂ ਖੇਡ ਗਰਾਊਂਡ ਬਣਨਗੇ ਤਾਂ ਸਾਡੇ ਜਿਹੜੇ ਖਿਡਾਰੀ ਨੇ ਉਹ ਖੇਡਾਂ ਦੇ ਨਾਲ ਜੁੜਨਗੇ, ਨਵੇਂ ਖਿਡਾਰੀ ਪੈਦਾ ਹੋਣਗੇ ਤੇ ਆਪਣੇ ਪੰਜਾਬ ਦਾ ਨਾਮ, ਆਪਣੇ ਪਿੰਡ ਦਾ, ਮਾਂ-ਬਾਪ ਦਾ ਨਾਮ ਜਿਹੜਾ ਉਹ ਰੋਸ਼ਨ ਕਰਨਗੇ ਤੇ ਸਾਡਾ ਜਿਹੜਾ ਸੂਬਾ ਪੰਜਾਬ ਆ ਆਉਣ ਵਾਲੇ ਸਮੇਂ ਦੇ ਵਿੱਚ ਖੇਡਾਂ ਦੇ ਵਿੱਚ ਜਿਹੜਾ ਮੋਹਰੀ ਸੂਬਾ ਬਣ ਕੇ ਉੱਭਰ ਰਿਹਾ ਜੀ।
ਇਹ ਮਸ਼ਾਲ ਆਈ ਹੈ ਜੀ ਅੱਜ ਪਟਿਆਲੇ, ਜ਼ਿਲ੍ਹਾ ਮਲੇਰਕੋਟਲਾ ਨੇ ਹੈਂਡਓਵਰ ਕਰੀ ਹੈ ਤੇ ਇਹ ਅੱਜ ਸ਼ਾਮ ਨੂੰ ਇਹਦਾ ਫੰਕਸ਼ਨ ਕੀਤਾ ਜਾ ਰਿਹਾ। ਤੇ ਦੂਸਰਾ ਜਿਹੜਾ ਹੈਗਾ ਤਿੰਨ ਤੋਂ ਲੈ ਕੇ ਪੰਦਰਾਂ ਤਰੀਕ ਤੱਕ ਬਲਾਕ ਪੱਧਰੀ ਜਿਹੜੀਆਂ ਖੇਡਾਂ ਨੇ ਉਹ ਸਾਰੇ ਜ਼ਿਲ੍ਹਿਆਂ 'ਚ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਹੋਣ ਜਾ ਰਹੀਆਂ ਨੇ ਤੇ ਵੀਹ ਤੋਂ ਲੈ ਕੇ ਇਕੱਤੀ ਤਰੀਕ ਤੱਕ ਜ਼ਿਲ੍ਹਾ ਜਿਹੜਾ ਹੋਏਗਾ ਤੇ ਇਹ ਖੇਡਾਂ ਦੀ ਅੱਜ ਸ਼ੁਰੂਆਤ ਹੋ ਰਹੀ ਹੈ।
ਬਾਈ ਜੀ, ਅੱਜ ਜਿਹੜੀ ਖੇਡਾਂ ਵਤਨ ਪੰਜਾਬ ਦਾ ਸੀਜ਼ਨ ਚਾਰ ਆ, ਇਹ ਸਟਾਰਟ ਹੈ ਜੀ। ਮਿਸਾਲ ਆ ਰਹੀ ਹੈ ਜੀ ਇਹ ਮਤਲਬ ਸੰਗਰੂਰ ਤੋਂ ਸਟਾਰਟ ਹੋ ਕੇ ਵਾਇਆ ਮਾਨਸਾ, ਮਲੇਰਕੋਟਲਾ ਤੇ ਅੱਜ ਵਾਇਆ ਨਾਭਾ ਵਿੱਚ ਦੀ ਜਿਹੜੀ ਇਹ ਮਸਾਲ ਆ ਜੀ, ਇਹ ਲੁਧਿਆਣਾ, ਸੌਰੀ, ਪਟਿਆਲਾ ਜਾਊਗੀ। ਇਸ ਤੋਂ ਅੱਗੇ ਆਗਾਜ਼ ਹੁੰਦਾ ਜਾਏਗਾ ਤੇ ਜਿਹੜੀਆਂ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਚਾਰ ਆ ਜੀ, ਉਹ ਆਗਾਜ਼ ਹੋਊਗਾ ਜੀ ਇਸ ਤੋਂ ਬਾਅਦ। ਤੇ ਇਹ ਬਹੁਤ ਮਾਨ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਜੀ, ਜਿਹੜੇ ਕਿ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ ਮੈਨੂੰ ਲੱਗਦਾ ਵੀ ਇਸ ਤੋਂ ਵਧੀਆ ਕੋਈ ਉਪਰਾਲਾ ਨਹੀਂ ਹੈਗਾ ਜੀ। ਔਰ ਅੱਛੇ ਕੈਸ਼ ਪ੍ਰਾਈਜ਼ ਨੇ ਇਹ 'ਚ, ਤੇ ਉਹ ਵੀ ਮੋਸਟਲੀ I think ਪੰਦਰਾਂ ਦਸ ਪੰਦਰਾਂ ਕਰੋੜ ਰੁਪਈਆ ਇਹਦੇ ਤੇ ਲੱਗਿਆ। ਹਰ ਇੱਕ ਬੱਚੇ ਦੀਆਂ ਮਤਲਬ ਸਟਾਰਟਿੰਗ ਕਿਟਿੰਗ ਵਗੈਰਾ ਹੋਰ ਆ ਜੋ ਆ, ਉਹ ਬੱਚ- ਬਹੁਤ ਵਧੀਆ ਭਰਵਾਂ ਹੁੰਗਾਰਾ ਮਿਲ ਰਿਹਾ। ਤੇ ਆਉਣ ਵਾਲੇ ਟਾਈਮ 'ਚ ਮੈਨੂੰ ਲੱਗਦਾ ਵੀ ਜਿਹੜਾ ਮਾਨ ਸਾਹਿਬ ਦੀ ਸੋਚ ਸੀਗਾ ਰੰਗਲਾ ਪੰਜਾਬ, ਮੈਨੂੰ ਨਹੀਂ ਲੱਗਦਾ ਵੀ ਇਸ ਤੋਂ ਵਧੀਆ ਕੋਈ ਉਪਰਾਲਾ ਹੋ ਸਕਦਾ। ਇਹ ਫੇਰ ਗਰਾਊਂਡ ਭਰਨਗੇ ਤੇ ਬੱਚੇ ਖੁਸ਼ੀਆਂ ਝੂਮਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ।
ਜਿਹੜਾ ਦੋ ਹਜ਼ਾਰ ਬਾਈ ਚ ਮਾਨਯੋਗ ਮੁੱਖ ਮੰਤਰੀ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ ਬਹੁਤ ਵਧੀਆ ਉਪਰਾਲਾ ਕਰਿਆ ਹੋਇਆ ਸੀਗਾ, ਸਟਾਰਟ ਕਰਿਆ ਸੀ, ਉਹ ਮਿਸਾਲ ਅੱਜ ਪਾਰਵਤੀ ਕੋਕੇ ਤੇ ਪਹੁੰਚ ਰਹੀ ਆ। ਉਹਦੇ ਸਿਲਸਿਲੇ 'ਚ ਚੇਅਰਮੈਨ ਸਾਹਿਬ ਦੀ ਅਗਵਾਈ ਦੇ ਵਿੱਚ ਸਾਰੇ ਇੱਥੇ ਇਕੱਠੇ ਹੋਏ।
ਪੰਜਾਬ ਸਰਕਾਰ ਵੱਲੋਂ ਦੋ ਹਜ਼ਾਰ ਬਾਈ ਦੇ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂਆਤ ਕੀਤੀ ਗਈ, ਜਿਨ੍ਹਾਂ ਦਾ ਚੌਥਾ ਸੀਜ਼ਨ ਚੌਥਾ ਸੀਜ਼ਨ ਦੀ ਮਿਸਾਲ ਨਾਭਾ ਵਿਖੇ ਪਹੁੰਚ ਰਹੀ ਹੈ, ਜਿਨ੍ਹਾਂ ਦਾ ਸਵਾਗਤ ਕਰਨ ਲਈ ਸਾਡੀ ਚੇਅਰਮੈਨ ਸਾਹਿਬ ਦੀ ਟੀਮ ਬੜੀ ਵੀ ਹੁੰਮ ਹੁਮਾ ਕੇ ਪਹੁੰਚੀ ਹੈ ਸਵਾਗਤ ਕਰਨ ਲਈ। ਤੇ ਪੰਜਾਬ ਸਰਕਾਰ ਦਾ ਸਾਡੇ ਖੇ- ਖੇਡਾਂ ਪ੍ਰਤੀ ਪ੍ਰਫੁੱਲਤ ਕਰਨ ਲਈ ਵੱਖ-ਵੱਖ ਨਵੀਆਂ ਰਣਨੀਤੀਆਂ ਬਣਾ ਰਹੀ ਹੈ, ਜਿਸ ਨਾਲ ਅਸੀਂ ਸਾਡੇ ਨੌਜਵਾਨ ਪੀੜ੍ਹੀ ਨਸ਼ਿਆਂ ਤੋਂ ਦੂਰ ਰਹੂਗੀ। ਤੇ ਪੰਜਾਬ ਸਰਕਾਰ ਵੱਲੋਂ ਸਾਡੇ ਹਲਕੇ ਦੇ ਵਿੱਚ ਵੀ ਕਾਫੀ ਗਰਾਊਂਡ ਦਿੱਤੇ ਗਏ ਨੇ, ਜਿਨ੍ਹਾਂ ਨਾਲ ਸਾਡੇ ਨੌਜਵਾਨਾਂ ਦੀ ਖੇਡ ਪ੍ਰਤੀ ਜਾਗਰੂਕ ਹੋਣਗੇ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਦੋ ਹਜ਼ਾਰ ਬਾਈ ਵਿੱਚ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਦੀ ਅਗਵਾਈ ਹੇਠ ਸ਼ੁਰੂ ਹੋਈਆਂ ਸੀ, ਅੱਜ ਉਹਦਾ ਚੌਥਾ ਸੀਜ਼ਨ ਹੈ, ਜਿਸ ਦਾ ਮਿਸਾਲ ਮਾਰਚ ਅੱਜ ਨਾਭਾ ਵਿੱਚ ਲੰਘ ਰਿਹਾ ਹੈ। ਅਸੀਂ ਆਪਣੇ ਚੇਅਰਮੈਨ ਜੱਸੀ ਸੋਹੀਆਂ ਵਾਲੇ ਦੀ ਅਗਵਾਈ ਵਿੱਚ ਉਸ ਦਾ ਸਵਾਗਤ ਕਰਨ ਲਈ ਉਰੇ ਹੁੰਮ ਹੁਮਾ ਕੇ ਪੁੱਜੇ ਹਾਂ।
ਦੋ ਹਜ਼ਾਰ ਬਾਈ ਵਿੱਚ ਜਿਹੜੀ ਇਹ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ ਸ਼ੁਰੂ ਕੀਤੀਆਂ ਗਈਆਂ ਸੀਗੀਆਂ, ਅੱਜ ਉਹਦਾ ਜਿਹੜਾ ਚੌਥਾ ਸੀਜ਼ਨ ਚੱਲ ਰਿਹਾ। ਅਸੀਂ ਸਾਰੇ ਨਾਭਾ ਨਿਵਾਸੀ ਸਰਦਾਰ ਜਸਵੀਰ ਸਿੰਘ ਜੀ ਜੱਸੀ ਚੇਅਰਮੈਨ ਸਾਹਿਬ ਦੀ ਅਗਵਾਈ ਵਿੱਚ ਉਹਨਾਂ ਦਾ ਸਵਾਗਤ ਕਰਨ ਲਈ ਪੂਰੇ ਨਾਭਾ ਵਿਖੇ ਪਾਰਵਤੀ ਕੋਕੇ ਤੇ ਇਕੱਠੇ ਹੋਏ ਹਾਂ। ਪੰਜਾਬ ਸਰਕਾਰ ਦਾ ਜਿਹੜਾ ਇਹ ਉਪਰਾਲਾ ਬਹੁਤ ਵਧੀਆ ਉਪਰਾਲਾ ਹੈ। ਇਹ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ, ਖੇਡਾਂ ਨਾਲ ਜੋੜਨ ਲਈ ਜਿਹੜਾ ਪੰਜਾਬ ਸਰਕਾਰ ਇਹ ਕੰਮ ਕਰ ਰਹੀ ਹੈ, ਬਹੁਤ ਵਧੀਆ ਕੰਮ ਕਰ ਰਹੀ ਹੈ।